ਹਾਲ ਚਾਲ ਜੀ ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਜੱਸੇ ਬਾਈ ਨੇ ਕਰ ਲਈ ਮਸ਼ੀਨ ਸਟਾਰਟ, ਚੱਲਿਆ ਲੈ ਕੇ, ਥੈਲਾ ਰੱਖ ਲਿਆ ਮੂਹਰੇ ਪੈਨੀਅਰ ਦਾ ਅਠਾਰਾਂ ਨੜਿਨਵੇਂ ਦਾ ਜੀ। ਮੱਕੀ ਬੀਜਣ ਲੱਗਿਆ ਜੀ ਚਾਰ ਖੇਤਾਂ 'ਚ, ਅੰਦਰਲਿਆਂ 'ਚ, ਤੇ ਅੱਜ ਫੇਰ ਮੌਸਮ ਖਰਾਬ ਹੋ ਗਿਆ। ਦੇਖੋ ਸੂਰਜ, ਲਓ ਬੱਦਲਵਾਈ ਹੋ ਗਈ, ਮੌਸਮ ਦਾ ਕੁਛ ਨਹੀਂ ਪਤਾ ਲੱਗਦਾ। ਤੇ ਬਿਜਾਈ ਕਰੀ ਆ ਸਟਾਰਟ, ਕੱਲ ਰੂਟਰ ਮਾਰਿਆ ਤੀ, ਥੋੜਾ ਜਿਹਾ ਖੇਤ ਹੈਗਾ ਨਰਮ, ਚਲੋ ਆਏ ਆ ਵੀ ਇਹਦੇ ਨਾਲ ਇਹੀ ਗਿੱਲ 'ਚ ਨਿਕਲ ਆਊਗੀ ਮੱਕੀ। ਅਠਾਰਾਂ ਨੜਿਨਵੇਂ ਦੀ ਬਿਜਾਈ ਕਰਨ ਲੱਗਿਆ ਹਨਾ। ਐਦਾਂ ਦਾ ਪਲਾਟ ਆ, ਗਿੱਲ ਤਾਂ ਵਧੀਆ ਤੇ ਸਵੇਰ ਦਾ ਟਾਈਮ ਹੈ। ਕਰੋ ਦਰਸ਼ਨ ਸੂਰਜ ਦੇਵਤਾ ਦੇ, ਤੇ ਬੱਦਲਵਾਈ ਨੇ ਲੁਕੋਇਆ ਹੋਇਆ। ਪਹਿਲੇ ਗੇੜੇ ਦੀ ਕਰਤੀ ਸ਼ੁਰੂਆਤ, ਦਾਣੇ ਦੀ ਇੰਨੀ ਦੂਰ ਪੈ ਰਿਹਾ। ਓਏ ਓਏ, ਪਹਿਲਾ ਗੇੜਾ ਆਪਾਂ ਇੱਧਰ ਲਾਉਣਾ ਹੈ, ਦੋ ਗੇੜੇ ਲਾਉਣੇ ਨੇ, ਫਿਰ ਬਿਜਾਈ ਕਰਨੀ ਆ ਆਪਾਂ ਆਹ ਪਾਸੇ ਨੂੰ ਲੰਬਾ ਏ, ਕਿਉਂਕਿ ਦੋ ਗੇੜੇ ਲਾ ਕੇ ਫਿਰ ਦੋ ਗੇੜੇ ਬਾਅਦ ਚ ਲਿਆ ਕੇ ਬਰੋਬਰ ਟਰੈਕਟਰ ਖੜ ਜਾਂਦਾ, ਤਾਂ ਫਿਰ ਦੋ ਗੇੜੇ ਰਹਿ ਜਾਂਦੇ ਨੇ ਉੱਧਰ। ਆਪਾਂ ਛਿਆੜ ਸਾਈਡਾਂ ਤੇ ਵੱਧ ਲਾਉਂਦੇ ਆ, ਅਠਾਰਾਂ ਤੋਂ ਵੀਹ ਛਿਆੜ ਲਾਉਂਦੇ ਆ। ਛਿਆੜ ਤਾਂ ਅਠਾਰਾਂ ਤੋਂ ਵੀਹ ਲਾਉਂਦੇ ਆ ਕਿਉਂਕਿ ਤਿੰਨ ਗੇੜਿਆਂ ਤੋਂ ਘੱਟ ਤਾਂ ਕੰਬਾਈਨ ਮੁੜਦੀ ਹੈ ਨਹੀਂ, ਅਸਲ ਤਾਂ ਚਾਰ ਗੇੜਿਆਂ 'ਚ ਵਧੀਆ ਮੁੜਦੀ ਆ। ਇਸ ਕਰਕੇ ਆਪਾਂ ਚਾਰ ਗੇੜੇ ਵੀਹ ਵੀਹ ਛਿਆੜ ਤਾਂ ਲਾਉਣੇ ਹੀ ਲਾਉਣੇ ਨੇ, ਸਮਝ ਲਓ ਵੀ ਸਾਢੇ ਕੁ ਤਿੰਨ ਗੇੜੇ ਬਣ ਜਾਂਦੇ ਨੇ ਫਿਰ, ਤੇ ਮਸ਼ੀਨ ਮੁੜਨੀ ਸੌਖੀ ਰਹਿੰਦੀ ਹੈ ਤੇ ਛੱਲੀ ਨਹੀਂ ਡਿੱਗਦੀ ਸਾਈਡਾਂ ਤੇ। ਜ਼ਿਆਦਾ ਨੁਕਸਾਨ ਹਮੇਸ਼ਾ ਵਢਾਈ ਮੌਕੇ ਸਾਈਡਾਂ ਤੇ ਹੁੰਦਾ, ਕਿਉਂਕਿ ਜਿੰਨਾ ਚਿਰ ਕਟਰ ਸਿੱਧਾ ਹੋ ਕੇ ਨਹੀਂ ਲੱਗਦਾ ਉਨਾ ਚਿਰ ਨੁਕਸਾਨ ਹੋਣਾ ਹੀ ਹੋਣਾ। ਜੇ ਸਿਆੜਾਂ ਦੇ ਵਿੱਚ ਸਿੱਧਾ ਉਹਦੀਆਂ ਚੁੰਝਾਂ ਵੜ ਜਾਣਗੀਆਂ ਤਾਂ ਫਿਰ ਨੁਕਸਾਨ ਘੱਟ ਹੋਊਗਾ ਮਿੱਤਰੋ। ਫਿਰ ਤਾਂ ਜੇ ਕੋਈ ਟਾਂਡਾ ਗਿਰਿਆ ਵਾ ਤਾਂ ਉਹਦੀ ਨੁਕਸਾਨ ਹੋਣਾ, ਨਹੀਂ ਤੁਹਾਨੂੰ ਪਤਾ ਮੱਕੀ ਦਾ ਨੁਕਸਾਨ ਜਾਂ ਦੂਏ ਲੋਟ ਛੋਟੇ ਲੋਟ ਵੱਢਦੇ ਹਾਂ ਆਪਾਂ, ਉੱਥੇ ਜਿਹੜਾ ਟਾਂਡਾ ਮੂਹਰੇ ਆ ਜਾਂਦਾ ਚੁੰਝ ਦੇ ਉਹ ਡਿੱਗੇ ਜਾਂਦਾ, ਉੱਥੇ ਨੁਕਸਾਨ ਹੁੰਦਾ। ਇਸ ਕਰਕੇ ਆਪਾਂ ਸਾਈਡਾਂ ਤੇ ਵੱਧ ਤੋਂ ਵੱਧ ਗੇੜੇ ਲਾਉਂਦੇ ਹਾਂ। ਜੱਸੇ ਬਾਈ ਨੇ ਪਾਤਾ ਲੰਬੇ ਪਾਸੇ ਨੂੰ ਫੇਰਾ, ਦੂਸਰਾ ਗੇੜਾ ਲਈ ਆਉਂਦਾ ਤੇ ਹੁਣ ਤੁਹਾਨੂੰ ਦਿਖਾਉਣਾ ਕਿੱਥੇ ਰੋਕੂਗਾ ਇਹ। ਉਹ ਤੋਂ ਬਾਅਦ ਦੋ ਗੇੜੇ ਫੇਰ ਲੱਗ ਜਾਣੇ ਨੇ। ਆਹ ਲਓ ਜੀ, ਆਹ ਲਓ, ਤੇ ਆਪਣੇ ਸਾਈਡਾਂ ਦੇ ਗੇੜੇ ਪੂਰੇ ਹੋ ਜਾਣੇ ਨੇ। ਅਮਰੀਨ ਸਵੇਰੇ ਉੱਠ ਕੇ ਅਮਰੀਨ ਵੀ ਪਹੁੰਚ ਗਈ ਖੇਤ 'ਚ।
ਟਰਾਲੀ ਲੈ ਕੇ ਸਟੋਰ 'ਚ ਦੋ ਸੌ ਬੈਗ ਹੈ ਇਹਦੇ ਵਿੱਚ ਮੋਟੇ ਦਾ ਰਾਸ਼ਨ। ਲਓ ਜੀ, ਲਾਤਾ ਤਾਂ ਪਲਾਟ ਲਵੇ ਤੇ ਬਰੀਕ ਬਰੀਕ ਭੂਰ ਜੀ ਲੱਗੀ ਪੈਣ ਮੀਂਹ ਦੀ, ਕਿਤੇ ਕਿਤੇ ਛਿੱਟਾ ਜਿਹਾ ਗਿਰਦਾ। ਉੱਧਰੋਂ ਦੋ ਟਰਾਲੀਆਂ ਖੜੀਆਂ ਨੇ ਉਰੇ, ਆਹ ਦੇਖੋ, ਤੇ ਮੀਂਹ ਆ ਗਿਆ, ਬਾਰਿਸ਼ ਲਾਈਨ 'ਚ ਲੱਗੀਆਂ ਸਟੋਰ ਦੇ ਵਿੱਚ। ਸਟੋਰ ਵੀ ਚੱਲਦਾ ਕਰਤਾ ਇਹਨਾਂ ਨੇ, ਆ ਦੇਖੋ ਪੂਰੇ ਜ਼ੋਰਾਂ ਨਾਲ ਭਰ ਗਿਆ, ਖਿੱਚਿਆ ਪਿਆ ਕੰਮ। ਕੰਬੇਅਰ ਵੀ ਚੱਲਦੀ ਆ, ਮਾਲ ਉੱਤੇ ਜਾਈ ਜਾਂਦਾ। ਆਹ ਕੰਮ ਵਧੀਆ ਸੌਖਾ ਕਰਤੀ ਜਾਨ ਸਖਾਲੀ ਲੇਬਰ ਵਾਲਿਆਂ ਦੀ। ਸਟੋਰ ਚੋਂ ਲੈ ਚੱਲਿਆ ਟਰਾਲੀ ਲਾਡੀ, ਇੱਕ ਖਾਲੀ ਹੋ ਗਈ। ਤੇਰਾ ਜੀ ਲੱਗਦਾ ਦੇਖ ਕੇ ਲਾਈਨ ਜੀ ਨੂੰ ਜੱਸੇ, ਖੁਸ਼ ਹੁੰਦਾ ਕਿ ਨਹੀਂ? ਬਾਕੀ ਭਰਾਵੋ ਤੁਸੀਂ ਦੱਸ ਦਿਓ ਵੀ ਕੀ ਕਹਿੰਦਾ।
ਨਾਲੇ ਸਾਈਜ਼ ਦੇਖ ਤੁਸੀਂ, ਸਾਈਜ਼ ਦੇਖੋ ਲੈ।
ਇੱਕ ਸਾਰ ਇਹ ਬੀਜ ਆ ਨਾ, ਫਿਰ ਸੀਡ ਹੈ, ਮਤਲਬ ਕਿ ਇਹ ਅੱਖਾਂ ਦੀ ਕੁਆਲਿਟੀ ਤੇ ਸੀਡ ਦੇਖੋ ਤੁਸੀਂ।
ਆ ਚਲੋ ਸੀਡ ਤਾਂ ਹੈਗਾ ਹੀ ਆ ਲੈ।
ਆਹ ਲਓ ਕਰੋ ਚੈੱਕ, ਤੁਹਾਨੂੰ ਦਿਖਾਉਂਦੇ ਆ। ਆਹ ਲਓ, ਆਹ ਲਓ ਰੌਣਕ,
ਇੱਧਰ ਦੇਖ ਤੂੰ, ਜਿੰਨੇ ਨੂੰ ਹੱਥ ਪਿਆ ਸਾਰੇ ਇੱਕੋ ਸਾਰ ਦੇ ਹੀ ਨੇ।
ਨਜ਼ਾਰਾ ਹੈ ਪਿਆ ਪੂਰਾ ਵਧੀਆ।
ਖੇਤ ਨੇ ਹੱਥ
ਬਾਕੀ ਪਰਮਾਤਮਾ ਪੂਰਾ ਸਾਥ ਦੇ ਰਿਹਾ, ਜਿਹੜਾ ਵਧੀਆ ਝਾੜ ਦੇਈ ਜਾਂਦਾ।
ਠੱਲ ਪਾਤੀ ਬਸ।
ਆਪਣਾ ਕੰਮ ਆ ਸੇਵਾ ਕਰਨਾ, ਆਪਾਂ ਮਾੜੀ ਮੋਟੀ ਕਰੀ ਜਾਂਦੇ ਜਿੰਨੀ ਕੁ ਹੁੰਦੀ ਹੈ। ਬਾਕੀ ਰਹਿੰਦੀ ਖੂੰਹਦੀ ਅੱਜ ਆ ਬੱਬਰ ਸ਼ੇਰ ਮਗਰ ਪਾਤੀ ਮਸ਼ੀਨ,
ਨਾ ਤੇਜ਼ ਪੱਟਦਾ।
ਰੋਟੀ ਖਾਂਦੇ ਨੇ।
ਰੋਟੀ ਖਾਂਦੇ ਮੈਂ ਕਹਿੰਦਾ।
ਪਲਾਟ 'ਚ ਲੱਗਿਆ ਜੀ ਖਾਲ ਪਾਉਣ, ਐਦਾਂ ਦਾ ਪੈ ਰਿਹਾ ਖਾਲ ਤੁਹਾਡੇ ਸਾਹਮਣੇ ਆ, ਕਰੋ ਚੈੱਕ। ਬਹੁਤ ਵਧੀਆ ਪਾ ਰਿਹਾ ਖਾਲ ਚੰਗਾ। ਦੀ ਬਿਜਾਈ ਹੁਣੇ ਕਰੀ ਆ ਅੱਜੇ, ਤੇ ਆਪਾਂ ਨੇ ਖਾਲ ਕੱਢਣ ਲੱਗ ਗਏ, ਦੋਏ ਖਾਲ ਕੱਢਣੇ ਨੇ ਚਾਰ ਕਿੱਲਿਆਂ 'ਚ। ਆਹ ਲਓ ਕਰੋ ਚੈੱਕ, ਰੌਣਕ ਚੈੱਕ ਕਰੋ ਤੁਸੀਂ, ਜਿਉਂ ਜਿਉਂ ਦਿਨ ਚੜ੍ਹਦਾ ਜਿਉਂ ਜਿਉਂ ਵਧੀਆ ਸਫਾਈ ਆਉਂਦੀ ਆ, ਐਨ ਪੂਰੀ ਘੈਂਟ ਹੈ, ਤੁਹਾਡੇ ਸਾਹਮਣੇ ਹੈ। ਚਮਕਦਾ ਪੂਰਾ ਰੰਗ ਰੂਪ ਪੂਰਾ ਘੈਂਟ ਆਲੂ ਦਾ, ਇੱਕ ਸਾਈਜ਼ ਹੈ।
ਜੱਸੇ ਦੀ ਲੱਗੀ ਡਿਊਟੀ ਰੂਟਰ ਤੇ ਚੱਲਦਾ। ਇਹ ਤੋਂ ਬਾਅਦ ਇਹ ਪਲਾਟ ਦੀ ਕਰਨੀ ਆ ਵਜਾਈ ਮੱਕੀ ਦੀ, ਤੇ ਲੇਜ਼ਰ ਕੱਲ ਮਾਰਤਾ ਦੀ ਇਹਦੇ ਤੇ, ਇਹ ਰੂਟਰ ਮਾਰ ਰਿਹਾ ਛੱਤੀ ਤੀਹ ਨਾਲ ਅੱਠ ਫੁੱਟਾ। ਤੇ ਅੱਜ ਥੋੜੀਆਂ ਜਿਹੀਆਂ ਕਣੀਆਂ ਵੀ ਪਈਆਂ ਨੇ ਧੁੱਪਾਂ 'ਚ, ਇਸੇ ਕਰਕੇ ਲਾਇਆ। ਚੁਪਹਿਰਾ ਜਿਹਾ ਲੰਘਿਆ ਤੇ ਖੁਸ਼ਕ ਜਿਹਾ ਹੋ ਗਿਆ ਮਾੜਾ ਜਿਹਾ ਪਲਾਟ। ਬਾਹਲਾ ਤਾਂ ਨਹੀਂ ਗਿੱਲ ਤਾਂ ਚਲੋ ਠੀਕ ਆ, ਨਾਰਮਲ ਜੀ ਹੈਗੀ ਆ, ਜਾਣੀ ਜ਼ਮੀਨ ਵਧੀਆ ਬਣੀ ਜਾਂਦੀ ਆ। ਆ ਦੇਖੋ ਦੂਸਰੇ 'ਚ, ਦੂਜੇ ਚੱਲਦਾ ਐਲ ਦੇ ਦੂਸਰੇ 'ਚ। ਅੱਧਾ ਕੁ ਪਲਾਟ ਵਹਿ ਗਿਆ ਤੇ ਅੱਧਾ ਕੁ ਰਹਿੰਦਾ। ਚੱਲਦੇ ਆ ਹੁਣ ਆਪਾਂ ਉੱਧਰ ਨੂੰ, ਦੇਖਦੇ ਆ ਜਾ ਕੇ ਉੱਧਰ ਕਿੰਨੀ ਕੁ ਵਡਾਈ ਕਰੀ ਆ ਬੰਦਿਆਂ ਨੇ। ਦੋ ਪਾਸੇ ਚੱਲਦਾ ਕੰਮ, ਇੱਕ ਤਾਂ ਸਾਹਮਣੇ ਹੀ ਚੱਲਦਾ, ਠੇਕੇਦਾਰ ਉਰੇ ਪੱਟਦਾ ਤੇ ਬਾਅਦ ਜਿਹੜੇ ਜ਼ਿਆਦਾ ਜਾਣੇ ਨੇ ਦੂਏ ਪਾਸੇ ਨੂੰ ਉੱਧਰ। ਲਾਗੇ ਜੀ ਲਵੇ ਤਕੋਣ ਜੀ ਰਹਿ ਗਈ ਬੰਨਾ ਜਿਹਾ, ਤੇ ਅੱਜ ਤਾਂ ਨਹੀਂ ਪੱਟ ਹੁੰਦਾ, ਰਹਿ ਜੂ ਥੋੜਾ ਮੋਟਾ। ਬਾਕੀ ਕੰਮ ਖਿੱਚਿਆ ਪਿਆ ਪੂਰਾ, ਬੰਦਿਆਂ ਨੇ ਚਾਹ ਪਾਣੀ ਪੀ ਰਹੇ ਨੇ। ਉਹ ਜਿਹੜੇ ਪਲਾਟ ਨੂੰ ਆਪਾਂ ਰੂਟਰ ਮਾਰਿਆ ਸੀ ਜੱਸੇ ਬਾਈ ਨੇ, ਤੇ ਉਹਦੀ ਬਾਰੀ ਵੀ ਆ ਗਈ ਬਿਜਾਈ ਦੀ, ਤੇ ਜੱਸਾ ਬਾਈ ਪਹਿਲੀ ਥੈਲੀ ਲੱਗਿਆ ਪਾਉਣ। ਕਿਹੜੀ ਕੰਪਨੀ ਬੀਜ ਰਹੇ ਹੈ? ਅਠਾਰਾਂ ਨੜਿਨਵੇਂ। ਆ ਤਾਂ ਜੀ ਪਹਿਲਾ ਗੇੜਾ ਇੱਧਰਲੇ ਪਲਾਟ ਨੂੰ ਵੀ। ਗਾਹਾਂ ਖਾਲ ਆਪਾਂ ਪਹਿਲਾਂ ਬਾਹਿਆ ਵਧੀਆ ਉਹ ਕੱਢਤਾ ਆਹ ਸਿਰੇ ਤੇ, ਨਾਲੇ ਤਾਂ ਘੇਰਾ ਸਿੱਧਾ ਹੋ ਜੂ, ਨਾਲੇ ਖਾਲ ਪੈ ਗਿਆ, ਤੇ ਬਾਅਦ ਵਿੱਚ ਫਿਰ ਪੱਟ ਪਟਈਏ ਨਾਲੋਂ ਚੰਗਾ। ਤੇ ਟਰੈਕਟਰ ਖੜਾਤਾ ਇੱਕ ਖਾਲ ਦੇ ਵਿਚਾਲੇ ਪਾਉਣਾ, ਬਾਅਦ ਵਿੱਚ ਖਿੱਚ ਦਿੰਦੇ ਆ ਬੀਜੀ ਤੋਂ ਬਾਅਦ। ਠੀਕ ਆ ਗੱਲ, ਤੇ ਬੈੱਡ ਵੀ ਵਧੀਆ ਬਣ ਰਿਹਾ, ਕੋਈ ਜ਼ਿਆਦਾ ਡਲੇ ਨਹੀਂ ਉੱਠ ਰਹੇ। ਤਕਰੀਬਨ ਬਿਨਾਂ ਪਾਣੀ ਤੋਂ ਹੀ ਜੰਮੇ ਆਉਣੀ ਆ। ਲਵੇ 'ਚ ਜਾ ਕੇ ਜਦ ਬਰੋਬਰ ਜਿਹੀ ਆ ਗਈ ਪਾਣੀ ਲਾ ਦਾਂਗੇ ਪਤਲਾ ਪਤਲਾ।
ਠੇਕੇਦਾਰ ਨੇ ਵੀ ਇੱਧਰ ਲਾਤਾ ਲਵੇ ਕੰਮ, ਟਾਂਕਾ ਲੱਗ ਗਿਆ ਮਾਰਨ, ਸਲਾਈ ਕਰਨ ਲੱਗਾ, ਉਹ ਤੋਂ ਬਾਅਦ ਕਰਾਂਗੇ ਲੋਡਿੰਗ। ਪ੍ਰੈਸ਼ਰ ਤੇ ਬਿਜਾਈ ਕਰਦਾ ਜੱਸਾ ਬਾਈ ਵੀ, ਟਰੈਕਟਰ ਐ ਟਿਕਾਣੇ ਸਿਰ ਖੜਾ ਦੇਖ ਲਓ। ਕਿੰਨੇ ਤੇ ਖੜਾ ਉਹ ਹੈ? ਅੱਠ ਤੇ ਆ। ਤੇ ਇਧਰੋਂ ਟਰੈਕਟਰ ਚੱਲਦਾ ਇੰਨੇ ਚੱਕਰਾਂ ਤੇ, ਤੇ ਸਾਹਮਣੇ ਰੱਖਣਾ ਪੈਂਦਾ ਟਾਇਰ ਲਾਈਨ ਤੇ ਪੂਰਾ ਤਕਨੀਕ ਨਾਲ, ਫੇਰ ਚੌਵੀ ਇੰਚ ਤੇ ਪੂਰੀ ਵਧੀਆ ਤਰੀਕੇ ਨਾਲ ਬਿਜਾਈ ਹੁੰਦੀ ਆ। ਤਿਆਰੀ ਜਾ ਕੰਮ ਪੂਰਾ, ਮਸ਼ੀਨ ਬਾਹਰ ਨਿਕਲੇ ਜਦੇ ਖੜਾ ਆ। ਦੇਖੋ ਜਿੰਦਾ ਪਾਇਆ ਨਾਲ ਹੁੰਦੇ ਖਾਲ ਪਾ ਦੇਣਾ, ਕੰਮ ਨੱਪੀ ਤੁਰੇ ਜਾਂਦੇ ਨੇ ਜੱਸੇ ਹੋਣੀ ਕਹਿੰਦੇ। ਆ ਪਤਾ ਨਹੀਂ ਕੀ ਕਰੀ ਜਾਂਦਾ। ਦੇਖੋ ਸਵੇਰੇ ਵੀ ਬੱਦਲ, ਦੁਪਹਿਰਾ ਵਧੀਆ ਲੱਗਿਆ ਤੇ ਹੁਣ ਫੇਰ ਪੰਜ ਕੁ ਵੱਜਣੇ ਵਾਲੇ ਨੇ। ਦੇਖੋ ਬੱਦਲਵਾਈ ਜੀ ਕਿੱਧਰੋਂ ਹੀ ਆ ਗਈ, ਸਮਝ ਨਹੀਂ ਆਉਂਦੀ ਵੀ ਕੀ ਕਰੀ ਜਾਂਦਾ ਪਿਆ। ਲੱਗ ਗਿਆ ਜੀ ਕੰਮ ਲਵੇ ਤੇ ਆ ਰਹਿ ਗਿਆ ਬਸ ਤਿੰਨ ਚਾਰ ਕੁ ਗੇੜੇ। ਡੀਏਪੀ ਦਾ ਥੈਲਾ ਲੱਗਿਆ ਪਾਉਣ, ਅੱਧਾ ਅੱਧਾ ਦੋਵੇਂ ਪਾਸੇ, ਪਹਿਲਾਂ ਇੱਕ ਇੱਕ ਥੈਲਾ ਪਾ ਲਿਆ ਇਹ ਤੀ। ਸਹੀ ਪੰਜ ਵਜੇ ਲਾਡੀ ਬਾਈ ਵੀ ਪਹੁੰਚ ਗਿਆ ਲੇਜ਼ਰ ਲੈ ਕੇ, ਤੇ ਆਹ ਪਲਾਟ ਲੇਜ਼ਰ ਤੋਂ ਰਹਿੰਦਾ ਤੇ ਲੱਗਿਆ ਆਪਦਾ ਫਿਟਿੰਗ ਕਰਨ ਸਮਾਨ, ਤੇ ਉਦੋਂ ਬਾਅਦ ਚਲਾਊਗਾ, ਕਿਉਂਕਿ ਥੋੜ੍ਹਾ ਜਿਹਾ ਖੇਤ ਨਰਮ ਤੀ, ਇਸ ਕਰਕੇ ਫਿਰ ਪਹਿਲਾਂ ਹੋਰ ਕੰਮ ਵੀ ਸੀਗੇ ਦੋ ਚਾਰ, ਉਹ ਕਰਕੇ ਆਇਆ। ਤੇ ਹੁਣ ਇੱਦਾਂ ਦਾ ਹੋ ਗਿਆ ਪਲਾਟ। ਅੱਜ ਹਵਾ ਜੀ ਫਿਰ ਗਈ ਤੇ ਨਹੀਂ ਫਿਰ ਤੁਹਾਨੂੰ ਪਤਾ ਨਾਲੇ ਚੋਪੜਿਆ ਜਾਂਦਾ ਗਿੱਲਾ, ਇਸ ਕਰਕੇ ਤੇ ਹੁਣ ਹਵਾ ਲੱਗੀ ਵੀ ਆ ਭੁਰਭੁਰੀ ਜਿਹੀ, ਉੱਤੇ ਮਿੱਟੀ ਹੈਗੀ ਤੇ ਮੋਟਾ ਮੋਟਾ ਕਰ ਦੇਣਾ ਆਪਾਂ ਨੇ। ਲਾਡੀ ਬਾਈ ਨੇ ਤੋਰਤਾ ਕੰਮ ਇੱਧਰਲੀ ਸਾਈਡ, ਲੱਗ ਗਿਆ ਘੇਰਾ ਬਗਲ ਲਿਆ ਨੇ ਆਪਦਾ।
ਨੇ ਵੀ ਇੱਧਰਲੀਆਂ ਸਾਈਡਾਂ ਲਾਤੀਆਂ ਦੋ ਗੇੜੇ ਤੇ ਪਰਲੇ ਪਾਸੇ ਨੂੰ ਜਾਂਦਾ, ਨਿਬੜ ਗਿਆ ਕੰਮ। ਉੱਧਰ ਵੀ ਦੋ ਗੇੜੇ ਰਹਿੰਦੇ ਨੇ ਤੇ ਇੱਕ ਸਾਈਡ ਰਹਿੰਦੀ ਹੈ ਟੇਢੀ ਜਿਹੀ ਕਾਣ ਜੀ। ਕਰਤਾ ਮੋਰਚੇ ਫਤਿਹ ਦੋ ਕਿੱਲਿਆਂ ਦਾ ਉਹਦਾ ਵੀ। ਲਓ ਜੀ, ਲਾਤਾ ਲਵੇ ਕੰਮ, ਸਾਈਡਾਂ ਵੀ ਕੱਢਤੀਆਂ ਤਕੋਨੇ ਜਿਹਦੀਆਂ। ਦੇਖੋ, ਦੋ ਫਾਂਟਾਂ ਲਾਤੀਆਂ ਸਿਰੇ ਵਾਲੀਆਂ ਤੇ ਦੁਬਾਰੇ ਆ ਦੋ ਲਾਈਨਾਂ ਲਈ ਆਉਂਦਾ ਲਾਣੇਦਾਰ ਉਧਰੋਂ ਤੇ ਕਰਤੀਆਂ ਵੇਲ ਬੂਲ ਕੱਢ ਕੇ ਪਰੇ ਇਹਨਾਂ ਨੇ ਸਾਈਡ ਕਰਤੀ। ਲਾ ਦੇਣਗੇ, ਥੋੜਾ ਹੀ ਰਹੂ ਇੱਧਰਲਾ ਪਾਸਾ ਤਾਂ ਸਿਰੇ ਕਰ ਦੇਣਗੇ ਤੇ ਉੱਧਰਲਾ ਤਕੋਨੀਆਂ ਜਿਹੀਆਂ ਵੱਟਾਂ ਰਹਿ ਜਾਣਗੀਆਂ। ਬੰਦੇ ਵੀ ਬਹੁਤ ਨੇ ਵੈਸੇ। ਬਾਕੀ ਦਾਣਾ ਚੈੱਕ ਕਰ ਲਓ ਤੁਸੀਂ ਆਲੂ ਦਾ। ਪੂਰਾ ਜੀ ਲੱਗਦਾ ਪਲਾਟ ਦੇ ਵਿੱਚ, ਐਨ ਪੂਰੀ ਵਧੀਆ ਰੌਣਕ ਹੈ ਆਲੂਆਂ ਦੀ। ਬਹੁਤ ਸੁਨੱਖਾ ਬੀਜ ਹੈ, ਰੰਗ ਪੂਰਾ ਆਲੂ ਤੇ। ਜੀ ਬਹੁਤ ਵੀਰ ਪੁੱਛਦੇ ਨੇ ਨਵੇਂ ਬੀਜ ਦੀ ਕੀ ਪਛਾਣ ਆ। ਲਓ ਜੀ, ਕਰੋ ਚੈੱਕ, ਪਿਆ ਦਾਣਾ ਦਾਣਾ, ਇਹੀ ਪਛਾਣ ਆ ਨਵੇਂ ਬੀਜ ਦੀ। ਲਓ ਜੀ, ਪੂਰੀ ਰੌਣਕ ਹੈ। ਚੱਲ ਪਿਆ ਜੀ ਕੰਮ ਲੋਡਿੰਗ ਦਾ, ਟਰਾਲੀ ਲੋਡ ਕਰ ਰਹੇ ਨੇ ਬੰਦੇ ਜੀ। ਤਿੰਨ ਸੌ ਥੈਲਾ ਲੋਡ ਕਰਨਾ ਟਰਾਲੀ ਦੇ ਵਿੱਚ। ਦੋ ਟਾਂਗਾ ਲਾਤੀਆਂ। ਕਹਿ ਕਹਿ ਦੀ ਲਾ ਰਿਹਾ? ਬਿਆਲੀ ਬਿਆਲੀ ਵਾਲੀ ਦੀ ਲਾ ਰਿਹਾ। ਕਿਆ ਵਾ, ਤੁਹਾਨੂੰ ਪਤਾ ਵੀ ਖੇਤ ਨਰਮ ਨੇ, ਇਸ ਕਰਕੇ ਟੋਚਨ ਪਾ ਕੇ ਹੀ ਕੱਢਾਂਗੇ। ਲੀਹ ਵੈਸੇ ਆਪਾਂ ਨੇ ਪੱਕੀ ਕਰੀ ਵੀ ਆ, ਫਿਰ ਵੀ ਟੋਚਨ ਤੋਂ ਬਿਨਾਂ ਆਪਾਂ ਕੱਢਣੀ ਉਹ ਹੈ ਨਹੀਂ, ਬਾਅਦ ਮੇਂ ਬਹੁਤ ਖੱਜਲ ਖੁਆਰ ਹੁੰਦੇ ਆ। ਉਸ ਕਰਕੇ ਆਪਾਂ ਜ਼ੋਰ ਲਵਾਉਣਾ ਹੀ ਹੈ ਨਹੀਂ। ਜਾਂ ਟੋਏ ਟਾਏ ਜੇ ਪਏ ਆ, ਫਿਰ ਤੁਹਾਨੂੰ ਪਤਾ ਉਈਓ ਆਟੋਮੈਟਿਕ ਟਰਾਲੀ ਬੈਠ ਜਾਂਦੀ ਆ, ਕਿਉਂਕਿ ਸਾਰੇ ਖੇਤ ਪਲਾਓ ਨੇ, ਪਲਾਓ ਕਰਕੇ ਨਾਲ ਫਿਰ ਸਬ ਸਵੈਲਰ ਵੀ ਚੱਲਿਆ ਹੁੰਦਾ, ਫਿਰ ਪਤਾ ਨਹੀਂ ਲੱਗਦਾ ਵੀ ਕਿੱਥੇ ਸਬ ਸਵੈਲਰ ਦੀ ਲੱਤ ਜੀ ਲੰਘੀ ਹੁੰਦੀ ਆ, ਪੜੱਕ ਦੇ ਕੇ ਹੀ ਬੈਠ ਜਾਂਦੀ ਆ ਥੱਲੇ। ਬਹੁਤ ਸਪੀਡ ਨਾਲ ਚੜ੍ਹਦੇ ਨੇ ਬੰਦੇ, ਦੇਖੋ ਖਿੱਚਿਆ ਪਿਆ ਕੰਮ ਪੂਰਾ ਲੋਡਿੰਗ ਵਾਲਿਆਂ ਨੇ, ਭੱਜੇ ਹੀ ਜਾਂਦੇ ਨੇ ਉੱਪਰ ਫੱਟੇ ਤੇ। ਅੱਜ ਛੋਟਾ ਫੱਟਾ ਲੱਗਿਆ ਹੋਇਆ ਇੱਧਰ, ਦੂਆ ਬੜਾ ਉੱਧਰ ਚੱਲਦਾ। ਚਾਰ ਲਾਈਨਾਂ ਲਾਤੀਆਂ ਦੇ ਵੱਧ ਉਨੀ ਟਰਾਲੀ ਛੇਤੀ ਲੋਡਿੰਗ ਆ, ਮਿੰਟੋ ਮਿੰਟੀ ਲੋਡ ਕਰ ਦੇਣੀ ਇਹਨਾਂ ਨੇ। ਮੈਨੂੰ ਲੱਗਦਾ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਤਿੰਨ ਸੌ ਬੈਗ ਐ ਮਾਰਨਾ ਪਲਟਾ ਕੇ ਟਰਾਲੀ 'ਚ। ਲਾਈਨ ਟੁੱਟਣ ਨਹੀਂ ਦਿੰਦੇ ਫੱਟੇ ਤੋਂ, ਦੇਖ ਲਓ। ਲਓ।
ਬਹੁਤ ਤੇਜ਼ ਬੰਦੇ ਨੇ, ਬੰਦੇ ਵੀ ਜ਼ਿਆਦੇ ਨੇ। ਲਓ ਜੀ, ਨਿਬੜ ਗਈ ਟਰਾਲੀ ਤੇ ਕੰਪਲੀਟ ਕਰਤੀ। ਡੰਡੇ 'ਚ ਪਾ ਦਿਓ, ਛੇ ਬੋਰੀਆਂ ਪਈਆਂ ਨੇ, ਤਿੰਨ ਹੋਰ ਪਾ ਦਿਓ। ਟਰਾਲੀ ਕਰਤੀ ਲੋਡ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਬਲੌਗ ਦੇ ਵਿੱਚ। ਤੇ ਹੁਣ ਲੱਗੇ ਆਪਾਂ ਟੋਚਨ ਪਾਉਣ। ਟਰੈਕਟਰ ਉਹ ਆ ਗਿਆ ਸੁਪਰ ਫੋਰ ਵੀਲ, ਉਰੋਂ ਟੋਚਨ ਪਾ ਕੇ ਹੀ ਤੋਰਾਂਗੇ। ਤੁਰਦਾ ਟਰੈਕਟਰ ਹੈਗਾ, ਆਪਾਂ ਨੇ ਰਿਸਕ ਜਮਾ ਹੀ ਨਹੀਂ ਲੈਣਾ। ਪਾ ਲਿਆ ਟੋਚਨ। ਕੇਰਾਂ ਤੁਰ ਪਏ ਫੇਰ ਨਹੀਂ ਛੱਡਦੇ, ਫੇਰ ਨਹੀਂ ਉੱਪਰ ਲੈ ਜਾਂਦੇ ਨੇ। ਆਉਂਦੀ ਆਉਂਦੀ ਬੈਠ ਗਈ ਆ, ਦੇਖੋ ਚੰਗੀ ਭਲੀ। ਇੰਨੀ ਕੁ ਮਿੱਟੀ ਲੱਗ ਗਈ ਮੂਹਰੇ, ਕੱਢਦੇ ਆ ਹੁਣ। ਖਾਸੀ ਚਲੀ ਗਈ ਵੈਸੇ ਊਂ। ਲਓ ਜੀ, ਰਾਹ ਰੂ ਬਣਾ ਲਿਆ ਤੇ ਟਾਇਰ ਕਰ ਲਿਆ ਸਾਫ਼। ਇੱਕ ਟਰੈਕਟਰ ਹੋਰ ਸਾਈਡ ਤੇ ਪਾਵਾਂਗੇ ਉਰੇ, ਫੇਰ ਖਿੱਚਾਂਗੇ। ਕਰਤਾ ਉਹੀ ਕੰਮ ਜਿਹੜੇ ਦਾ ਡਰ ਸੀ। ਆਉਂਦੀ ਆਉਂਦੀ ਚੰਗੀ ਭਲੀ ਬਹਿ ਗਈ ਤੁਰੇ ਆਉਂਦੇ। ਚਲੋ ਮੀਂਹ ਪਿਆ ਵਾ, ਬੈਠਣ ਦਾ ਵੀ ਫਰਜ਼ ਆ ਇਹਦਾ, ਕਿਉਂਕਿ ਪਲਾਟ ਗਿੱਲੇ ਨੇ। ਆਪਾਂ ਹੀ ਧੱਕਾ ਕਰਦੇ ਆਂ। ਵਜਨ ਫੇਰ ਵੀ ਵਜਨ ਹੀ ਆ ਬਾਈ। ਰੱਬ ਵੀ ਲਾਈਟਾਂ ਜਿਹੀਆਂ ਮਾਰੀ ਜਾਂਦਾ, ਪਤਾ ਨਹੀਂ ਕੀ ਗੱਲ ਆ। ਮੌਸਮ ਖਰਾਬ ਏ ਆ ਹੁਣ, ਪੂਰੇ ਜ਼ੋਰਾਂ ਨਾਲ ਬਿਜਲੀ ਲਸ਼ਕ ਰਹੀ ਆ ਆਪਣੇ ਏਰੀਏ 'ਚ। ਗੜਕ ਵੀ ਰਿਹਾ ਦੇਖੋ, ਪਤਾ ਨਹੀਂ ਕਿੱਥੇ ਵਰੂਗਾ।
ਲਓ ਜੀ, ਪੰਜਾਹ ਪਝੱਤਰ ਵੀ ਪਹੁੰਚ ਗਿਆ।
ਜੱਸਾ ਕਿੱਥੇ ਆ?
ਜੀ ਤਿੰਨ ਪਾਏ ਬਨੇ ਮੂਰੇ, ਟੂ ਵੀਲ ਆ, ਦੋ ਫੋਰ ਵੀਲ ਹੈ।